ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਇਕੱਲਾ ਵੀਡੀਓ ਦੇਖਣਾ ਜਾਇਆ ਕਰੋ ਤੇ ਬੈਲ ਨੂੰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੀਆਂ ਤੁਹਾਡੇ ਤੱਕ ਪਹੁੰਚ ਸਕਣ, ਉਹਦਾ ਨੋਟੀਫਿਕੇਸ਼ਨ ਆ ਸਕੇ। ਦੇਖੋ ਜੀ, ਗਿਆਰਾਂ ਵਜੇ ਦਾ ਹੋ ਗਿਆ ਟਾਈਮ ਤੇ ਤਰੀਕ ਹੋ ਗਈ ਅੱਜ ਚੌਦਾਂ ਦਾ ਦਿਨ ਹੋ ਗਿਆ ਸੋਮਵਾਰ, ਹਫ਼ਤੇ ਦਿਨ ਪਹਿਲਾਂ। ਤੇ ਕੰਮ ਕਾਰ ਆਪਾਂ ਸਾਰੇ ਖਤਮ ਕਰ ਲਏ ਕਰਦੇ ਤੇ ਬੱਚੇ ਸਕੂਲ ਵੀ ਚਲ ਗਏ, ਡਾਕਟਰ ਸਾਹਿਬ ਕੰਮ ਜਾਣਾ ਸੀ ਉਹ ਵੀ ਚਲ ਗਏ ਆ। ਤੇ ਇਹਦੇ ਦੇਖੋ ਸੰਗਤਾਂ ਕਿਹੜਾ ਸੁੱਤੀਆਂ ਪਈਆਂ ਆ ਐਨ ਨੂੰ ਹਨਾ, ਚੰਗੀ ਤਰ੍ਹਾਂ ਖਾ ਪੀ ਕੇ ਐਨੂੰ ਬੇਫਿਕਰੇ ਹੋ ਕੇ ਤੇ ਪਈਆਂ ਭੈਣਾਂ ਹਨਾ। ਤੇ ਇਹੀ ਇਹਨਾਂ ਦਾ ਰੈਸਟ ਦਾ ਟਾਈਮ ਆ ਤੇ ਇਹਨਾਂ ਨੇ ਕੋਈ ਖੰਘਣ ਨਹੀਂ ਦੇਣਾ ਗਲੀ ਵਿੱਚ। ਤੇ ਦੇਖੋ ਜੀ, ਮੈਂ ਤਾਂ ਨਾਲ ਗੱਲ ਕਰ ਰਹੀ ਸੀਗੀ ਵੀ ਕੱਲ ਮੋਨਟਾਈਜ਼ ਵੀਡੀਓ ਪਾਈ ਸੀ ਮੈਂ, ਕੱਲ ਦੇ ਹੀ ਮੈਂ ਮੈਸੇਜ ਰਿਪਲਾਈ ਕਰੀ ਜਾਣ ਡਈ ਆ, ਵਧਾਈਆਂ ਵਧਾਈਆਂ ਹੋਈ ਪਈ ਆ ਤੇ ਬਹੁਤ ਸਾਰੇ ਜਾਣਿਆਂ ਨੂੰ ਖੁਸ਼ੀ ਆ, ਸਾਰਿਆਂ ਨੂੰ ਵੀ ਹੁਣ ਤੱਕ ਵੀ ਮੈਂ ਰਿਪਲਾਈ ਕਰਨ ਡਈ ਸੀਗੀ ਵਧਾਈਆਂ ਦੇ ਹਨਾ, ਵੀ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਤੇ ਜਾਣਿਆਂ ਨੂੰ ਜਾਣੀ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਤੁਸੀਂ ਕਮੈਂਟ ਕਰਦੇ ਆ ਤੇ ਮੈਂ ਨਾਲ ਰਿਪਲਾਈ ਕਰਦੀ ਆ ਤੇ ਬਹੁਤ ਸੋਹਣਾ ਲੱਗਦਾ ਆ। ਤੇ ਜਿੱਦਾਂ ਕਹਿ ਲਓ ਵੀ YouTube family ਇੰਨੀ ਵਧੀਆ ਜੁੜੀ ਹੈ ਨਾ ਮੇਰੇ ਨਾਲ, ਪੋਜ਼ੀਟਿਵ you YouTube family ਹੈ ਨਾ, ਵੀ ਬਹੁਤ ਵਧੀਆ, ਮੈਨੂੰ ਬਹੁਤ ਸੋਹਣਾ ਫੀ ਫੀਲ ਹੁੰਦਾ ਹੈ। ਤੇ ਮੈਂ ਚੰਗੇ ਕਰਮ ਕੀਤੇ ਆ ਜਿਹੜੇ ਮੇਰੇ ਨਾਲ ਇੰਨੇ ਵਧੀਆ ਭੈਣ ਭਰਾ ਜੁੜੇ ਆ ਔਰ ਸੋਹਣੇ ਵਧੀਆ ਕਮੈਂਟ ਕਰਦੇ, ਇੱਕਦਮ ਪੋਜ਼ੀਟਿਵ ਕਰਦੇ ਆ ਨਾ। ਤੇ ਮੈਂ ਸੋਚਿਆ ਨਹੀਂ ਸੀ ਵੀ YouTube ਤੋਂ ਮੈਨੂੰ ਇੰਨਾ ਪਿਆਰ ਮਿਲੂਗਾ, ਇੰਨਾ ਸਤਿਕਾਰ ਮਿਲੂਗਾ ਨਾ, ਤੇ ਬਹੁਤ ਹੀ ਜ਼ਿਆਦਾ ਹੱਦੋਂ ਵੱਧ ਕੇ ਹੈ ਨਾ ਇਸ ਮੈਨੂੰ YouTube ਤੋਂ ਪਿਆਰ ਮਿਲ ਰਿਹਾ ਆ। ਤੇ ਪਤਾ ਨਹੀਂ ਕਿਹੜੇ ਟਾਈਮ ਮੈਂ ਨਾ YouTube 'ਤੇ ਆ ਗਈ ਹੈ ਨਾ, ਵੀ ਵਾਹਿਗੁਰੂ ਨੇ ਲਿਖਿਆ ਸੀਗਾ ਇਹ ਮੇਰੇ ਕਰਮਾਂ 'ਚ ਵੀ ਕੁਲਵੀਰ ਤੂੰ ਇਸ ਪਾਸੇ ਜਾਣਾ। ਬੰਦਾ ਕੁਛ ਨਹੀਂ ਕਰਦਾ ਹੈਗਾ, ਜੋ ਉਹਦੇ ਕਰਮਾਂ 'ਚ ਲਿਖਿਆ ਹੁੰਦਾ ਰੱਬ ਉਹਨੂੰ ਉਸੇ ਰਸਤੇ ਭੇਜ ਦਿੰਦਾ ਵੀ ਇਹ ਤੇਰਾ ਰਸਤਾ, ਤੂੰ ਇਹ ਚੁਣ ਲਾ ਹੈ ਨਾ। ਤੇ ਮੈਨੂੰ ਪਤਾ ਨਹੀਂ ਸੀ ਮੈਂ YouTube 'ਤੇ ਆਉਂਗੀ, ਇੰਨਾ ਮੈਨੂੰ ਪਿਆਰ ਮਿਲੂਗਾ ਹੈ ਨਾ, ਤੇ ਵੀ ਬਹੁਤ ਜ਼ਿਆਦਾ ਸਤਿਕਾਰ ਮਿਲ ਮਿਲਦਾ ਔਰ ਮਿਲੂਗਾ ਵੀ ਆਸ ਹੈ ਜ਼ਰੂਰ ਮੈਨੂੰ ਹੈ ਨਾ ਆਪਣੇ ਭੈਣ ਭਰਾਵਾਂ 'ਤੇ ਬਹੁਤ ਹੀ ਜ਼ਿਆਦਾ ਹੈ ਨਾ। ਬੜੀ ਖੁਸ਼ੀ ਹੁੰਦੀ ਸੁਣ ਕੇ ਦੇਖ ਕੇ ਨਾ ਕਮੈਂਟ ਰਿਪਲਾਈ ਜਦੋਂ ਮੈਂ ਕਰਦੀ ਹਾਂ। ਤੇ ਹੋਰ WhatsApp 'ਤੇ ਮੇਰੀਆਂ ਭੈਣਾਂ ਭਰਜਾਈਆਂ ਨੇ ਮੈਨੂੰ ਮੈਸੇਜ, ਫੋਨ, ਫੇਸਬੁੱਕ 'ਤੇ ਵੀ ਹੈ ਨਾ, ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਪਹਿਲੀ ਗੱਲ ਇਹ ਵੀ ਖੁਸ਼ੀ ਹੁੰਦੀ ਹੈ, ਚਲੋ ਮਾਪਿਆਂ ਦੀ ਮੈਂ ਗੱਲ ਕਰਦੀ, ਮਾਪਿਆਂ ਲਈ ਆਪਣੇ ਬੱਚਿਆਂ ਦੀ ਤਰੱਕੀ ਦੇਖਣੀ ਬਹੁਤ ਕਰਮਾਂ ਨਾਲ ਦੇਖੀ ਜਾਂਦੀ ਆ। ਮੰਨ ਲਓ ਅੱਜ ਮੇਰੇ ਵੱਡੇ ਮੰਮੀ ਜੀ ਹੁੰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਚੈਨਲ ਮੋਨਟਾਈਜ਼ ਹੋ ਗਿਆ, ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦਾ ਹੁੰਦੀ। ਇਹ ਤਾਂ ਚਲੋ ਖੈਰ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ ਆ। ਤੇ ਉਹਨਾਂ ਨੂੰ ਬੜੀ ਖੁਸ਼ੀ ਹੋਣੀ ਸੀਗੀ ਤੇ ਮਾਪਿਆਂ ਨੂੰ ਬਹੁਤ ਖੁਸ਼ੀ ਆਪਣੇ ਬੱਚਿਆਂ ਵੱਲ ਤਰੱਕੀ ਦੇ ਰਾਹ ਜਾਂਦਿਆਂ ਨੂੰ ਨਾ, ਔਰ ਹੋਣੀ ਵੀ ਚਾਹੀਦੀ ਆ। ਤੇ ਬੜਾ ਖੁਸ਼ੀ ਨਾਲ ਜਾਣੀ ਨਾ ਮੇਰੇ ਪਾਸੋਂ ਰੋਣ ਨਿਕਲਿਆ ਬਹੁਤ ਜ਼ਿਆਦਾ ਨਾ। ਤੇ ਮੈਂ ਕਿਹਾ ਚਲੋ ਖੈਰ ਉਹਨਾਂ ਦੇ ਕਰਮਾਂ 'ਚ ਨਹੀਂ ਸੀਗਾ ਨਹੀਂ ਖੁਸ਼ੀ ਦਾ ਦਿਨ ਇਹ, ਇਹ ਤਾਂ ਮਾਪਿਆਂ ਨੂੰ ਬਹੁਤ ਖੁਸ਼ੀ ਹੁੰਦੀ ਆ।
ਤੇ ਦੇਖੋ ਜੀ, ਮੌਸਮ ਇੱਧਰ ਬੱਦਲਵਾਈ ਹੋਈ ਪਈ ਆ। ਦੇਖੋ ਬੱਦਲ ਕਿੰਨਾ ਉੱਪਰ, ਬਹੁਤ ਜ਼ਿਆਦਾ ਬੱਦਲ ਆ ਤੇ ਮੀਂਹ ਨਹੀਂ ਆ ਰਿਹਾ ਤੇ ਬਸ ਮਾੜਾ ਮੋਟਾ ਹੀ ਬੱਦਲਵਾਈ ਹੋਈ ਪਈ ਆ, ਧੁੰਦ ਜਿਹੀ ਆ ਦੂਰ ਦੂਰ ਤੱਕ। ਤੇ ਮੈਨੂੰ ਤਾਂ ਲੱਗਦਾ ਨਹੀਂ ਮੀਂਹ ਆਊਗਾ, ਇੱਦਾਂ ਹੀ ਗੁੰਮਸੁੰਮਾ ਜਿਹਾ, ਹਵਾ ਵੀ ਬੰਦ ਆ ਤੇ ਹਵਾ ਵੀ ਚੱਲਣ ਡਈ ਹੈਗੀ ਤੇ ਮੌਸਮ ਐਸਾ ਵੈਸਾ ਹੀ ਆ। ਤੇ ਹੋਰ ਬਹੁਤ ਖੁਸ਼ੀ ਹੋਈ ਮੈਨੂੰ ਤਾਂ ਨਾ, ਸਾਰੇ ਜਾਣੀ ਇੰਨਾ ਜਾਣੀ ਪਿਆਰ ਸਤਿਕਾਰ ਕਰਦੇ ਨਾ you tube family. ਦੇਖੋ you tube family ਜਿਹੜੀ ਹੁੰਦੀ ਨਾ, ਇਹ ਆਪਣੀ ਇੱਕ ਫੈਮਿਲੀ ਵਾਂਗੂ ਹੁੰਦੇ ਆ, ਆਪਣੇ ਭੈਣਾਂ ਭਰਾ ਹਨਾ। ਤੇ ਜਾਂ ਇਹਨਾਂ ਨੂੰ ਮੰਨਦੇ ਆ, ਇਹ ਸਾਨੂੰ ਮੰਨਦੇ ਆ ਤੇ ਇੱਦਾਂ ਹੋ ਜਾਂਦੀ ਆ। ਤੇ ਬਸ ਬਹੁਤ ਵਧੀਆ। ਸਾਡੇ ਪੀਹੂ ਜੀ, ਸਾਡੇ ਸੁੱਖੀ ਦਿਓਲ ਭੈਣ ਹੁਣੀ, ਬਲਜੀਤ ਕੌਰ, ਹੋਰ ਬਲੌਗਰ ਭੈਣਾਂ, ਭਾਈਚਾਰਾ ਬਹੁਤ ਜ਼ਿਆਦਾ ਸਾਰਿਆਂ ਨੇ, ਕੋਈ ਰਿਹਾ ਨਹੀਂ ਹੈਗਾ ਇਹਨਾਂ ਨੇ ਨਹੀਂ ਦਿੱਤੀਆਂ ਵਧਾਈਆਂ ਮੈਨੂੰ ਨਾ। ਵੱਡੇ ਵੱਡੇ ਬਲੌਗਰਾਂ ਦੇ ਵੀ ਮੈਨੂੰ ਕਮੈਂਟ ਆਏ ਆ ਭੈਣਾਂ ਦੇ ਹਨਾ, ਜਿਹਨਾਂ ਲੱਖ ਲੱਖ ਵਿਊਜ਼ ਆਉਂਦੇ, ਲੱਖ ਤੋਂ ਵੀ ਉੱਪਰ ਜਾਂਦੇ ਉਹਨਾਂ ਦੇ ਵਿਊਜ਼ ਉਹਨਾਂ ਦੀ ਵੀਡੀਓ 'ਤੇ ਹਨਾ। ਤੇ ਬਹੁਤ ਬਹੁਤ ਧੰਨਵਾਦ ਭੈਣੋ ਤੁਹਾਡਾ ਸਾਰਿਆਂ ਦਾ ਹਨਾ। ਤੇ ਅਸੀਂ ਤਾਂ ਹਜੇ ਕੁਛ ਵੀ ਨਹੀਂ, ਹਜੇ ਸਾਡੀ ਸ਼ੁਰੂਆਤ ਹੀ ਹੋਈ ਆ। ਤੇ ਨਾਲੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਆ, ਤੇ ਹੁਣ ਚਲੋ ਮੋਨਟਾਈਜ਼ ਹੋ ਗਿਆ ਤੁਹਾਡੀ ਹੈਲਪ ਦੇ ਨਾਲ, ਬਹੁਤ ਚਲੋ ਵਧੀਆ ਹੋ ਗਿਆ। ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜੇ ਵਿੱਚ ਐਡ ਆਉਂਦੀ ਹੁੰਦੀ ਹੈ, ਤੁਸੀਂ ਐਡ ਨੂੰ ਸਕਿੱਪ ਨਹੀਂ ਕਰਨਾ, ਯਾਨੀ ਐਡ ਨੂੰ ਤੁਸੀਂ ਬੰਦ ਨਹੀਂ ਕਰਨਾ ਹੈਗਾ, ਵੀ ਤੁਸੀਂ ਉਸ ਐਡ ਨੂੰ ਦੇਖਣਾ ਆ। ਫਿਰ ਮੇਰੇ ਡਾਲਰ ਬਣਨਗੇ ਦਸ ਡਾਲਰ, ਫਿਰ ਮੇਰਾ ਗੂਗਲ ਗੂਗਲ ਐਡਸਨ ਪਿੰਨ ਆ ਜਾਣਾ ਘਰੇ ਤੇ ਆਪਾਂ ਫਿਰ ਫਿਰ ਆਪਣੀ ਇਨਕਮ ਸ਼ੁਰੂ ਹੋ ਜਾਣੀ ਆ ਨਾ। ਸਾਡੇ ਮਨਰਾਜ ਭੈਣ ਜੀ ਵੀ ਇੱਥੋਂ ਆ, ਰਾਜਸਥਾਨ ਤੋਂ, ਮਨਰਾਜ ਮਨਰਾਜ ਸਿੱਧੂ, ਬਹੁਤ ਵਧੀਆ ਨੇਚਰ ਉਹਨਾਂ ਦਾ। ਤੇ ਉਹਨਾਂ ਦਾ ਕਮੈਂਟ ਆਇਆ, ਕਹਿੰਦੇ ਕਹਿੰਦੇ ਆਨਲਾਈਨ ਨੌਕਰੀ ਸ਼ੁਰੂ ਹੋ ਗਈ ਤੁਹਾਡੀ ਹੁਣ, ਵੀ ਤੁਸੀਂ ਆਨਲਾਈਨ ਨੌਕਰੀ ਲੱਗ ਗਏ ਨਾ, ਤੁਹਾਡਾ ਚੈਨਲ ਮੋਨਟਾਈਜ਼ ਹੋ ਗਿਆ, ਤੁਸੀਂ ਆਨਲਾਈਨ ਆਨਲਾਈਨ ਨੌਕਰੀ ਹੋ ਗਈ ਤੁਹਾਡੀ। ਮੈਂ ਭੈਣੇ ਗੱਲ ਤੁਹਾਡੀ ਸਹੀ ਹੈ ਨਾ ਵੀ ਆਨਲਾਈਨ ਨੌਕਰੀ ਹੋ ਗਈ ਸਾਡੀ ਨਾ ਘਰ ਬੈਠਿਆਂ ਦੀ। ਤੇ ਚਲੋ ਖੈਰ ਮਿਹਨਤ ਤਾਂ ਕਰਨੀ ਪੈਂਦੀ ਹੈ ਨਾ, ਹਰੇਕ ਕੰਮ ਤੇ ਵੀ ਕਰਨੀ, ਮਿਹਨਤ ਤਾਂ ਆਉਂਦੀ ਹੁੰਦੀ ਨਾ। ਆਪਾਂ ਡੇਲੀ ਇੱਕ ਵਲੋਗ ਜ਼ਰੂਰ ਪਾਇਆ ਕਰਾਂਗੇ ਔਰ ਪਾਉਣਾ ਵੀ ਚਾਹ ਹੁੰਦਾ ਹੈ ਨਾ, ਤੇ ਆਪਣੇ ਚੈਨਲ ਨੂੰ ਚੱਲਦੇ ਰਹਿਣ ਵਾਸਤੇ। ਤੇ ਮੈਨੂੰ ਬੜਾ ਹਾਸਾ ਆਇਆ ਉਹਨਾਂ ਦੀ ਗੱਲ ਸੁਣ ਕੇ। ਤੇ ਉਹਨਾਂ ਦੇ ਵੀ ਜਿੱਦਾਂ ਕਹਿ ਲਓ ਦੋ ਸਾਲ ਲੱਗੇ ਉਹਨਾਂ ਨੂੰ ਵੀ, ਜਿੱਦਾਂ ਮੈਨੂੰ ਦੋ ਸਾਲ ਲੱਗੇ ਹੋਏ ਆ ਨਾ, ਲੱਗੇ ਹੋਏ ਸੀਗੇ। ਪਤਾ ਨਹੀਂ ਉਸ ਪਰਮਾਤਮਾ ਦਾ ਸ਼ੁਕਰ ਮੈਂ ਕਹਿੰਦੀ, ਪਤਾ ਨਹੀਂ ਕਿਹੜਾ ਜਿੱਦਾਂ ਕਹਿ ਲਓ ਵੀ ਕੋਈ ਪੁੰਨ ਕੀਤਾ ਸੀਗਾ ਹੈ ਨਾ। ਤੇ ਦਿਲੋਂ ਨਹੀਂ ਮਾੜੇ ਹੈਗੇ, ਸਾਡੇ ਲਈ ਕੋਈ ਸੋਚ ਰੱਖਦਾ ਹੋਵੇ ਮਾੜੀ, ਉਹ ਤਾਂ ਉਹਨੂੰ ਪਤਾ ਹੋਊਗਾ ਹੈ ਨਾ। ਪਰ ਜੋ ਅਸੀਂ ਦਿਲ ਉਹ ਸਾਡੀ ਜ਼ਬਾਨ 'ਤੇ, ਉਹ ਸਾਡੇ ਦਿਲ ਵਿੱਚ ਆ। ਦਿਲ 'ਚ ਕਦੀ ਕਿਸੇ ਨਾਲ ਵੈਰ ਨਹੀਂ ਰੱਖਿਆ ਹੈਗਾ। ਸਾਡੇ ਵਿਰੁੱਧ ਕੋਈ ਕਹੀ ਜਾਵੇ ਕਹੀ ਜਾਵੇ, ਨੋ ਪ੍ਰੋਬਲਮ, ਵਾਹਿਗੁਰੂ ਜਾਣਦਾ ਹੈ ਨਾ ਚੰਗਾ ਹੁੰਦਾ। ਤੇ ਨਾਲੇ ਆਪਾਂ ਸਾਰਿਆਂ ਨੂੰ ਨਹੀਂ ਖੁਸ਼ ਕਰ ਸਕਦੇ ਹੁੰਦੇ, ਤੇ ਆਪਾਂ ਆਪ ਖੁਸ਼ ਰਹਿਣਾ ਆ। ਤੇ ਮੈਂ ਤਾਂ ਇਹ ਸੋਚਦੀ ਹਾਂ ਵੀ ਵਾਹਿਗੁਰੂ ਨੇ ਇੰਨੇ ਜਾਣੀ ਨਾ ਲਾਜ ਪੱਤ ਰੱਖੀ ਮੇਰੀ, ਸੱਚੇ ਪਾਤਸ਼ਾਹ ਨੇ, ਉਸ ਪਰਮਾਤਮਾ ਨੇ, ਨੀਲੀ ਨੀਲੀ ਛੱਤ ਵਾਲੇ ਨੇ ਹੈ ਨਾ। ਮੈਂ ਉਸ ਦਿਨ ਬਾਰਾਂ ਜੁਲਾਈ ਨੂੰ ਮੈਂ ਚੈਨਲ ਸਟਾਰਟ ਕੀਤਾ ਸੀਗਾ ਤੇ ਬਾਰਾਂ ਜੁਲਾਈ ਨੂੰ ਹੀ ਮੇਰਾ ਚੈਨਲ ਮੋਨਟਾਈਜ਼ ਹੋਇਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਉਸ ਦਿਨ ਮਤਲਬ ਦੋ ਮੈਨੂੰ ਨਿਊਜ਼ਾਂ ਮਿਲੀਆਂ ਨਾ, ਤੇ ਉਹ ਦਿਨ ਸਾ ਦੋ ਸਾਲ ਹੋ ਗਏ ਚੈਨਲ ਨੂੰ, ਤੇ ਉਸ ਦਿਨ ਹੀ ਹੋ ਗਿਆ ਮੋਨੋਟਾਈਜ਼ ਹੈ ਨਾ।
ਮੇਰੇ ਲਈ ਇੰਨਾ, ਮੈਂ ਤਾਂ ਮਰੀ ਪਈ ਸੀਗੀ ਵੀ ਪਤਾ ਨਹੀਂ ਕੀ ਹੋਣਾ ਮੇਰੇ ਨਾਲ ਅੱਜ ਨਾ। ਜਿੱਦਾਂ ਕਹਿ ਲਓ ਵੀ ਇੱਕ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ ਹੈਗੀਆਂ, ਵੋਟਾਂ ਦਾ ਰਿਜ਼ਲਟ ਆਉਣਾ ਹੁੰਦਾ ਆ, ਵੀ ਪਤਾ ਨਹੀਂ ਹੁਣ ਹਾਰਨਾ ਕਿ ਜਿੱਤਣਾ, ਉਹ ਹਿਸਾਬ ਹੋ ਗਿਆ ਸੀਗਾ, ਵੋਟਾਂ ਵਾਲਾ ਹਿਸਾਬ ਸੀਗਾ। ਚਲੋ ਖੈਰ, ਪਰਮਾਤਮਾ ਨੇ ਫਿਰ ਵੀ ਰਾਜ ਲਾਜ ਰੱਖ ਲਈ। ਉਹ ਸਾਡੇ ਭੈਣ ਭਰਾ ਮੇਰੀ ਬਹੁਤ ਸਪੋਰਟ ਕਰਦੇ ਆ ਔਰ ਅੱਗੇ ਤੋਂ ਵੀ ਤੁਸੀਂ ਕਰਨੀ ਸਾਰਿਆਂ ਨੇ, ਹੈ ਨਾ। ਅਤੇ ਬਹੁਤ ਵਧੀਆ ਲੱਗਦਾ ਆ ਅਤੇ ਓਕੇ ਲੱਗਦਾ। ਤਾਂ ਹੁਣ ਉਹ ਦੇਖੋ ਜੀ, ਅਤੇ ਸੰਗਤਾਂ ਸੁੱਤੀਆਂ ਪਈਆਂ, ਤੇ ਉਹ ਜਿਹੜੀ ਨਿੱਕੀ ਜਿਹੀ ਆ ਤੇ ਉਹ ਵੀ ਸੁੱਤੀ ਪਈ ਥੱਲੇ, ਤੇ ਆਰਾਮ ਨਾਲ ਸੁੱਤੀ ਪਈ ਆ, ਤੇ ਉੱਧਰ ਵੀ ਸੁੱਤੀਆਂ ਪਈਆਂ ਆ। ਤੇ ਦੇਖੋ ਜੀ, ਇਹਨਾਂ ਨੇ ਜਾਣਾ ਕਿਤੇ ਨਹੀਂ, ਜਿੰਨਾ ਮਰਜ਼ੀ ਇਹਨੂੰ ਝਿੜਕ ਲਈ, ਜਿੰਨਾ ਮਰਜ਼ੀ ਇਹਨਾਂ ਨੂੰ ਕਹਿ ਲਈ, ਚਲੋ ਮਾਰੀ ਮਾਰੀਦਾ ਨਹੀਂ ਹੈਗਾ ਇਹਨਾਂ ਨੂੰ, ਆਉਣਾ ਇਹਨਾਂ ਨੇ ਫਿਰ ਇੱਥੇ ਹੀ ਆ। ਤੇ ਇੱਦਾਂ ਆ। ਉਹ ਨਿਆਣੀ ਜੀ ਵੀ ਨਾਲ ਹੀ। ਤੇ ਮੈਂ ਤਾਂ ਕੱਲ੍ਹ ਦੇ ਮੈਸੇਜ ਰਿਪਲਾਈ ਕਰੀ ਜਾਂਦੀ ਹਾਂ, ਹੈ ਨਾ, ਤੇ ਉਹਨਾਂ ਦੇ ਰਿਪਲਾਈ ਦੇਈ ਜਾਂਦੀ। ਦੇਖੋ ਜੀ, ਇੰਨੇ ਇੰਨੇ ਪਿਆਰ ਨਾਲ ਤੁਸੀਂ ਮੈਨੂੰ ਮੈਸੇਜ ਕਰਦੇ ਆ ਤੇ ਮੇਰਾ ਰਿਪਲਾਈ ਕਰਨਾ ਵੀ ਫਰਜ਼ ਬਣਦਾ ਹੈ ਨਾ, ਵੀ ਇਹਨੂੰ ਰਿਪਲਾਈ ਕਰਾਂ, ਵੀ ਤੁਹਾਡਾ thanks ਕਰਾਂ ਬਹੁਤ, ਹੈ ਨਾ। ਤੁਸੀਂ ਮੇਰੀ ਖੁਸ਼ੀ ਸ਼ਾਮਲ ਹੋਏ ਆ, ਖੁਸ਼ੀ ਦੇ ਵਿੱਚ ਖੁਸ਼ੀ ਮਨਾਈ ਹੈ ਨਾ, ਅਤੇ ਬਹੁਤ ਜ਼ਿਆਦਾ। ਅਤੇ ਬਸ ਤੁਹਾਡਾ ਅੱਜ ਗੱਲਾਂ ਬਾਤਾਂ ਨੇ ਬਲੋਗ ਆ। ਉਹ ਸਾਡੇ ਰਾਏਕੋਟੀ ਭੈਣ ਜੀ ਹੁਣੀ ਬਹੁਤ ਰਿਸਪੈਕਟਯੋਗ ਆ ਉਹ, ਅਤੇ ਬਹੁਤ ਵਧੀਆ ਆ, ਜਾਣੀ ਸਾਰੇ ਹੀ ਆ, ਮਾੜਾ ਕੋਈ ਵੀ ਨਹੀਂ ਗਾ। ਸਾਰੇ ਜਿੱਦਾਂ ਕਹਿ ਲਓ ਵੀ ਹਮਨੇ ਚੰਗੇ ਬੁਰਾ ਨਹੀਂ ਕਹੋ, ਅਸੀਂ ਚੰਗੇ ਨਹੀਂ ਹੈਗੇ, ਬੁਰੇ ਕੋਈ ਨਹੀਂ ਹੈਗੇ, ਸਾਰੇ ਵਧੀਆ ਹੀ ਆ, ਆਪਣੇ ਆਪਣੇ ਨਾਲੋਂ ਸਾਰੇ ਚੰਗੇ ਆ ਨਾ। ਅਤੇ ਅੱਗੇ ਉਸ ਜਿੱਦਾਂ ਕਹਿ ਲਓ ਵਾਹਿਗੁਰੂ ਪਰਮਾਤਮਾ ਦੀ ਨਿਗਾਹ ਚਾਹੀਦੀ ਆ, ਨਿਗਾਹ ਸਵੱਲੀ ਹੋਣੀ ਚਾਹੀਦੀ ਆ, ਫਿਰ ਸਾਰੇ ਆਪਣੇ ਕੰਮ ਹੋ ਜਾਂਦੇ ਆ, ਹੈ ਨਾ। ਉਸ ਪਰਮਾਤਮਾ ਦਾ ਸਾਥ ਨਾਲ ਚਾਹੀਦਾ ਆ ਅਤੇ ਆਪਾਂ ਆਪਣੀ ਮੰਜ਼ਿਲ ਪਾ ਦੇਣ। ਇੱਕ ਇਹ ਵੀ ਗੱਲ ਹੁੰਦੀ ਵੀ ਆਪਣਾ ਜਿੱਦਾਂ ਕਹਿ ਲਓ ਵੀ ਆਪਣੇ ਮਨ ਵਿੱਚ ਕੋਈ ਸੋਚ ਔਰ ਜਿੱਦ ਹੋਣੀ ਚਾਹੀਦੀ ਵੀ ਆਹ ਚੀਜ਼ ਪ੍ਰਾਪਤ ਕਰਨੀ ਕਰਨੀ, ਜੋ ਉਹ ਚਾਹੇ ਜੋ ਮਰਜ਼ੀ ਹੋ ਜਾਵੇ, ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਹੈ ਨਾ। ਵੀ ਆਪਣੇ ਮਨ ਵਿੱਚ ਹੁੰਦਾ ਇੱਦਾਂ ਨਾ ਵੀ ਅਸੀਂ ਆਹ ਚੀਜ਼ ਪ੍ਰਾਪਤ ਕਰਨੀ ਹੈ, ਤਾਂ ਫਿਰ ਉਹ ਸਮਾਂ ਵੀ ਜਿੱਦਾਂ ਕਹਿ ਲਓ ਆਪਣੇ ਨਾਲ ਦਾ ਹੋ ਜਾਂਦਾ ਆ। ਅਤੇ ਇੱਦਾਂ ਵੀ ਬੜੀ ਖੁਸ਼ੀ ਹੋਈ ਹੈ ਮੈਨੂੰ, ਅਤੇ ਬਹੁਤ ਸਾਰੇ ਰਿਹਾ ਕੋਈ ਨਹੀਂ ਹੈਗਾ, ਅਤੇ ਜਿਹਨੇ ਨਹੀਂ ਖੁਸ਼ੀ ਮਨਾਈ, ਮੇਰੀ ਖੁਸ਼ੀ ਵਿੱਚ ਸਾਰੇ ਸ਼ਾਮਿਲ ਹੋਏ ਆ, ਸਾਰਿਆਂ ਦਾ ਧੰਨਵਾਦ। ਅਤੇ ਬਹੁਤ ਵਧੀਆ ਲੱਗਾ, ਹੈ ਨਾ। ਚਲੋ ਦੋ ਸਾਲ ਦੀ ਮਿਹਨਤ ਬਾਹਰ ਆ ਗਈ ਆ, ਅਤੇ ਹੁਣ ਬਸ ਹੁਣ ਤਾਂ ਚਲੋ ਮੋਨੀਟਾਈਜ਼ ਹੋ ਗਿਆ, ਹੁਣ ਗੂਗਲ ਐਡਸੈਂਸ ਲਿਆਉਣ ਵਾਸਤੇ ਨਾ ਦਸ ਡਾਲਰ ਕਰਨੇ ਪੈਣੇ ਆ ਚੈਨਲ 'ਤੇ, ਅਤੇ ਬਸ ਤੁਹਾਡੀ ਹੈਲਪ ਦੇ ਨਾਲ ਸਾਰਾ ਕੁਛ ਆ। ਚਲੋ ਹੁਣ ਦਾਲ ਸਬਜ਼ੀ ਬਣਾ ਲਈਏ, ਦਾਲ ਭਾਜੀ, ਹੈ ਨਾ, ਕੋਈ ਨਾ ਕੋਈ। ਅਤੇ ਹੁੱਟ ਬੜਾ ਹੈ ਤੇ ਗਰਮੀ ਬੜੀ ਆ ਅਤੇ ਹਵਾ ਨਹੀਂ ਚੱਲਣ ਡਈ। ਅਤੇ ਤੁਹਾਨੂੰ ਮੈਂ ਕਿਹਾ ਵਿਊ ਦਿਖਾਉਂਦੀ ਛੱਤ ਦਾ ਮੈਂ, ਅਤੇ ਹਵਾ ਚੱਲਦੀ ਨਹੀਂ ਹੈਗੀ ਅਤੇ ਲੱਗਦਾ ਕਿਤੇ ਮੀਂਹ ਮੂੰਹ ਪੈਂਦਾ ਆ, ਪਰ ਸਵੇਰੇ ਛਿੱਟਾਂ ਪੈ ਹਟੀਆਂ ਸਾਡੇ, ਜਿੱਦਾਂ ਜਿੱਦਾਂ ਕਹਿ ਲਓ ਵੀ ਬਹੁਤੀਆਂ ਛਿੱਟਾਂ ਹੈ ਨਹੀਂ ਸੀਗੀਆਂ, ਅਤੇ ਥੋੜ੍ਹੇ ਬਹੁਤੇ ਸੀ ਕਿਤੇ ਲਾਂਭੇ ਕਿਤੇ ਮੀਂਹ ਪੈ ਗਿਆ ਹੋਊਗਾ। ਅਤੇ ਕੱਲ੍ਹ ਕਹਿੰਦੇ ਸੀ ਵੀ ਅੰਮ੍ਰਿਤਸਰ ਬਹੁਤ ਮੀਂਹ ਪਿਆ ਆ, ਅਤੇ ਚਲੋ ਖੈਰ ਪਰਮਾਤਮਾ ਦੀ ਮਰਜ਼ੀ, ਜਿੱਥੇ ਉਹਨੇ ਮੀਂਹ ਪਾਉਣਾ ਆ।
ਹਾਂਜੀ, ਸਾਢੇ ਗਿਆਰਾਂ ਦਾ ਹੋ ਗਿਆ ਟਾਈਮ ਤੇ ਲੱਗਦਾ ਇੱਧਰ ਉੱਪਰ ਸਾਈਡ ਵੱਲੋਂ ਆਉਣ ਡਿਆ ਬੱਦਲ, ਤੇ ਚਲੋ ਆ ਜਾਵੇ ਤਾਂ ਵਧੀਆ ਗੱਲ ਆ, ਤੇ ਥੋੜ੍ਹਾ ਮੌਸਮ ਚੇਂਜ ਹੋ ਜਾਵੇ, ਨਾਲੇ ਝੋਨੇ ਨੂੰ ਪਾਣੀ ਆ ਜਾਵੇ, ਨਾਲੇ ਗਰਮੀ ਘੱਟ ਜਾਵੇ, ਨਾਲੇ ਮੌਸਮ ਥੋੜ੍ਹਾ ਬੈਲੈਂਸ ਹੋ ਜਾਵੇ। ਤੇ ਇੱਧਰਲੀ ਸਾਈਡ ਮੀਂਹ ਪੈ ਰਿਹਾ ਤਾਂ ਉੱਧਰ ਸ਼ਾਇਦ ਆਉਂਦਾ ਆ। ਤਾਂ ਦੇਖੋ ਜੀ, ਜਾਣੀ ਜਿੱਦਾਂ ਕੱਲ੍ਹ ਮੰਮੀ ਦੀ ਆਖਰੀ ਨਿਸ਼ਾਨੀ, ਜਿੱਦਣ ਮਤਲਬ ਮੰਮੀ ਜੀ ਦਾ ਭੋਗ ਪਿਆ ਵੱਡੀ ਦਾ, ਤੇ ਫਿਰ ਮੈਨੂੰ ਉੱਥੇ ਸੂਟ ਮਿਲਿਆ ਸੀਗਾ, ਛੋਟੀ ਮੰਮੀ ਨੇ ਦਿੱਤਾ ਸੀਗਾ, ਮੈਂ ਸਮਾ ਲਿਆ ਸੂਟ। ਤੇ ਆ ਦੇਖੋ ਜੀ ਕਿੰਨਾ ਸੋਹਣਾ ਆ, ਕਿੰਨਾ ਵਧੀਆ। ਤੇ ਇਹ ਹੰਢਾਉਣਾ ਹੁੰਦਾ ਆ, ਤੇ ਆ ਗਲੇ 'ਤੇ ਪੱਟੀ ਲੱਗੀ ਆ, ਤੇ ਕੋਟਨ ਦਾ ਸੂਟ ਆ, ਤੇ ਹੰਢਾ ਕੇ ਯਾਨੀ ਇਹਨੂੰ ਰੱਖਣਾ ਨਹੀਂ ਹੁੰਦਾ ਕਹਿੰਦੇ ਹੁੰਦੇ, ਵੀ ਇਹਨੂੰ ਹੰਢਾਉਣਾ ਪੈਂਦਾ ਆ। ਤੇ ਇਹ ਹੋ ਗਿਆ ਜੈਂਪਰ, ਤੇ ਆਹ ਹੋ ਗਿਆ ਦੁਪੱਟਾ ਇਹਦੇ ਨਾਲ ਦਾ। ਹਾਏ ਮਾਂ ਦੀ ਆਖਰੀ ਨਿਸ਼ਾਨੀ, ਮਾਂ ਤੇਰੇ ਯਾਦਾਂ ਰਹਿ ਗਈਆਂ ਸਿਰਫ। ਤੇ ਆਹ ਦੁਪੱਟਾ ਦੇਖੋ, ਦੁਪੱਟਾ ਵੀ ਸੋਹਣਾ ਹਲਕਾ ਆ, ਵਧੀਆ ਆ। ਤੇ ਆਹ ਦੇਖੋ ਇਹਦੀ ਬੋਟਮ ਜਿਹੜੀ ਸਲਵਾਰ ਫੁੱਲਾਂ ਵਾਲੀ ਤੇ ਕਾਟਨ ਦੀ, ਠੰਡਾ ਸੂਟ ਆ, ਵਧੀਆ ਆ। ਤੇ ਇਹਨੂੰ ਹੁਣ ਪ੍ਰੈਸ ਕਰੂੰਗੀ ਮੈਂ, ਤੇ ਪ੍ਰੈਸ ਕਰਕੇ ਫਿਰ ਇਹਨੂੰ ਘਰ ਹੀ ਪਾ ਲੈਣਾ ਇਹਨੂੰ ਮੈਂ, ਇੱਕ ਦੋ ਵਾਰੀ ਵਾਂਢੇ ਜਾਊਂਗੀ ਪਾਊਂਗੀ। ਤੇ ਇਹਨੂੰ ਹੰਢਾਉਣਾ ਪੈਂਦਾ। ਠੰਡਾ ਕੱਪੜਾ ਕਾਫੀ ਆ, ਸੋਹਣਾ ਵਧੀਆ ਕੱਪੜਾ। ਤੇ ਦੇਖੋ ਜੀ, ਇਸ ਪਰਮਾਤਮਾ ਦੀ ਮਰਜ਼ੀ ਨਾਲ ਇਨਸਾਨ ਆਉਂਦਾ ਧਰਤੀ 'ਤੇ ਔਰ ਉਹਦੀ ਮਰਜ਼ੀ ਨਾਲ ਜਾਂਦਾ ਆ, ਜੋ ਚੰਗਾ ਲੱਗਦਾ ਉਹਨੂੰ ਉਹੀ ਹੋਣਾ। ਤੇ ਇਹ ਮੈਂ ਸੂਟ ਹੁਣ ਸਿਲਾਈ ਕਰਾਇਆ, ਮੈਂ ਕਿਹਾ ਚਲੋ ਦੱਸੀਏ ਆਪਣੀਆਂ ਭੈਣਾਂ ਨੂੰ ਹੈ ਨਾ ਵੀ ਸੂਟ ਸਿਲਾਈ ਹੋ ਗਿਆ। ਤੇ ਇਸ ਮਾਂ ਦੀਆਂ ਯਾਦਾਂ ਇਸ ਸੂਟ ਵਿੱਚ ਹੈਗੀਆਂ, ਤੇ ਹੰਢਾਵਾਂਗੇ, ਨਾਲੇ ਪਾਵਾਂਗੇ, ਨਾਲੇ ਚੇਤੇ ਕਰਾਂਗੇ ਹੈ ਨਾ। ਤੇ ਚਲੋ ਖੈਰ ਹੁਣ ਸਬਜ਼ੀ ਭਾਜੀ ਬਣਾ ਲਈਏ ਜਿਹੜੀ ਬਣਾਉਣੀ ਆ। ਕੱਲ੍ਹ ਹੀ ਸੀ ਕੇ ਆਇਆ ਇਹ ਸੂਟ। ਤੇ ਚਲੋ ਠੀਕ ਹੈ, ਹੁਣ ਸਬਜ਼ੀ ਸੁਬਜ਼ੀ ਕੱਟਦੇ ਹਾਂ ਤੇ ਬਾਹਰ ਹੀ ਬਹਿ ਕੇ, ਨਹੀਂ ਤਾਂ ਹੁੰਮ ਬੜਾ ਆ।
ਆਹ ਦੇਖੋ ਜੀ ਅਰਬੀ, ਤੇ ਅਰਬੀ ਅਸੀਂ ਬਹੁਤ ਖਾਂਦੇ ਹਾਂ ਤੇ ਸਾਨੂੰ ਵਧੀਆ ਲੱਗਦੀ ਆ ਤੇ ਹੈ ਚਲੋ ਖੈਰ ਕੰਡੇ ਹੁੰਦੇ ਵਿੱਚ ਇਹਦੇ ਤੇ ਵਧੀਆ ਲੱਗਦੀ। ਹੁਣ ਅੱਜ ਕੱਲ੍ਹ ਸਬਜ਼ੀਆਂ ਖਾਣ ਨੂੰ ਵੀ ਕਿਹੜਾ ਮਨ ਕਰਦਾ ਆ, ਤੇ ਮੌਸਮ ਥੋੜ੍ਹਾ ਚੇਂਜ ਹੋ ਗਿਆ ਨਾ, ਤੇ ਕੋਈ ਸਬਜ਼ੀ ਸਵਾਦ ਨਹੀਂ ਲੱਗਦੀ ਹੈਗੀ। ਹੁਣ ਸਿਆਲ ਬਸ ਆ ਜਾਣੇ ਆ, ਚੜ੍ਹ ਜਾਣਾ ਸਿਆਲ ਬਸ, ਸਾਉਣ ਮਹੀਨੇ ਤੋਂ ਬਾਅਦ ਸਾਗ ਚੱਲਣ ਲੱਗ ਪੈਣੇ ਆ। ਸਾਗ ਤੜਕਾ ਲਾਓ ਤੇ ਖਾਓ ਬਸ ਠੀਕ ਹੈ। ਘਰ ਦਾ ਸਾਗ ਵਧੀਆ ਤੇ ਮੁੱਲ ਦਾ ਸਾਗ ਤੁਹਾਨੂੰ ਪਤਾ ਵੀ ਕਿੱਦਾਂ ਦਾ ਹੁੰਦਾ। ਇੱਥੇ ਬੈਠ ਕੱਟ ਸੀ। ਚਲੋ ਇਹ ਕੱਟ ਵੱਟ ਵੱਟ ਕੇ ਕੱਟ ਵੱਟ ਕਰਕੇ ਫਿਰ ਦਿਖਾਉਂਦੇ ਹਾਂ, ਸਬਜ਼ੀ ਬਣਾਉਂਦੇ ਹਾਂ, ਤੜਕਾ ਲਾਉਂਦੇ ਹਾਂ ਫਿਰ। ਹਾਂਜੀ, ਅਰਬੀ ਸਬਜ਼ੀ ਹੋ ਗਈ ਬਣ ਕੇ ਤਿਆਰ, ਤੇ ਫਿਰ ਤੁਹਾਨੂੰ ਪਤਾ ਵੀ ਕਿੰਨਾ ਟਾਈਮ ਲੱਗਦਾ ਤੇ ਨਾ ਫਿਰ ਇਹਨੂੰ ਛਿੱਲਣਾ, ਧੋਣਾ, ਕੱਟਣਾ, ਹੋਰ ਮਸ ਮਿਰਚ ਮਸਾਲਾ ਯਾਨੀ ਤੜਕਾ ਤਿਆਰ ਕਰਨਾ। ਤੇ ਚਲੋ ਸਬਜ਼ੀ ਆਪਣੀ ਕੰਪਲੀਟ ਹੋ ਗਈ ਆ ਤੇ ਡੇਢ ਵਜੇ ਦਾ ਹੋ ਗਿਆ ਟਾਈਮ, ਤੇ ਹੁਣ ਬੱਚੇ ਵੀ ਸਕੂਲ ਆਉਣ ਵਾਲੇ ਆ। ਤੇ ਉਧਰ ਦੇਖੋ ਮੀਂਹ ਪੈ ਰਿਹਾ ਆ, ਤੇ ਮੀਂਹ ਵੀ ਥੋੜ੍ਹਾ ਮੱਠਾ ਮੱਠਾ ਹੀ, ਐਡਾ ਖਾਸ ਨਹੀਂ ਹੈਗਾ, ਤੇ ਚਲੋ ਖੈਰ ਤੇਜ਼ ਆਵੇ ਤਾਂ ਵਧੀਆ ਆ। ਤੇ ਵਧੀਆ ਆ, ਦੇਖੋ ਜੀ ਪਰਮਾਤਮਾ ਦੀ ਮਰਜ਼ੀ ਆ, ਤੇ ਆਪਾਂ ਕਹਿੰਦੇ ਤਾਂ ਹੈਗੇ ਆ ਮੀਂਹ ਪੈ ਜਾਵੇ ਹੈ ਨਾ, ਚਲੋ ਪੈਣਾ ਚਾਹੀਦਾ। ਚਲੋ ਠੀਕ ਹੈ ਜੀ, ਇੱਕ ਵਾਰੀ ਮੈਂ you tube family ਦਾ ਫਿਰ thanks ਕਰਦੀ ਹਾਂ, ਬਹੁਤ ਬਹੁਤ thanks ਉਹਨਾਂ ਦਾ ਨਾ। ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਖੁਸ਼ੀ ਵੰਡਿਆਂ ਵੱਧਦੀ ਆ ਤੇ ਦੁੱਖ ਵੰਡਿਆਂ ਘਟਦਾ ਹੈ ਨਾ, ਉਸ ਹਿਸਾਬ ਆਪਾਂ ਖੁਸ਼ੀ ਵੰਡੀ ਆ ਤੇ ਉਹ ਵੱਧ ਗਈ ਆ। ਤੇ ਸਾਰੇ ਸਪੋਰਟ ਦਾ ਬਣਾਈ ਰੱਖੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਐਡ ਨੂੰ ਸਪਿਕ ਸਕਿਪ ਨਾ ਕਰਿਆ ਕਰੋ ਤੇ ਐਡ ਨੂੰ ਵੀ ਦੇਖਿਆ ਕਰੋ ਬਲੌਗ ਦੇ ਨਾਲ ਫੁੱਲ। ਤੇ ਵੀਡੀਓ ਕਰਦੇ ਹਾਂ ਇੱਥੇ ਐਂਡ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।